ਜਿੱਦਣ ਨੋਮੀਨੇਸ਼ਨ ਦੀ ਤਰੀਕ ਸੀਗੀ, ਤਿੰਨ ਵਜੇ ਹੀ ਰੌਲਾ ਪਾਉਣ ਲੱਗ ਗਏ। ਉਹਨਾਂ ਨੇ ਪਹਿਲਾਂ ਹੀ ਮਥਿਆ ਦੀ ਵਿਰੋਧ ਕਰਨਾ। ਉਹ ਕਹਿੰਦੇ ਸਾਡੇ ਹੇਡੋਂ ਬੇਟ ਦੇ ਵਿੱਚੋਂ ਸਾਡੇ ਕੈਂਡੀਡੇਟ ਦੇ ਪਤਾ ਕੋਈ ਡਰਾਮਾ ਜਿਹਾ ਕਰਕੇ ਵੀ ਰਿਜੈਕਟ ਕਰਾਤੇ ਜੀ, ਹੈਨਾ। ਉਹ ਬੰਦਾ ਚੋਣ ਲੜਨ ਲੱਗਿਆ, ਉਹਦੇ ਰਿਜੈਕਟ ਕਾਗਜ਼ ਰਿਜੈਕਟ ਨਹੀਂ ਹੋਏ ਹੈਗੇ।
ਹਾਂ।
ਤੁਹਾਨੂੰ ਪਤਾ ਹੀ ਹੈ ਨਸ਼ਾ, ਉਹਨਾਂ ਨੇ ਟਰੱਕ ਦੇ ਟਰੱਕ ਪੀਹ ਤੇ, ਠੀਕ ਆ, ਅੱਜ ਬਣੇ ਫਿਰਦੇ ਨੇ, ਬੜੀ ਪ੍ਰਾਪਰਟੀਆਂ ਬਣਾਈ ਫਿਰਦੇ ਨੇ, ਉਹ ਸਾਨੂੰ ਦੱਸਣਗੇ।
ਹਾਂ।
ਤੁਹਾਨੂੰ ਪਤਾ ਹੀ ਹੈ ਨਸ਼ਾ, ਉਹਨਾਂ ਨੇ ਟਰੱਕ ਦੇ ਟਰੱਕ ਪੀਹ ਤੇ, ਠੀਕ ਆ, ਅੱਜ ਬਣੇ ਫਿਰਦੇ ਨੇ, ਬੜੀ ਪ੍ਰਾਪਰਟੀਆਂ ਬਣਾਈ ਫਿਰਦੇ ਨੇ, ਉਹ ਸਾਨੂੰ ਦੱਸਣਗੇ।
ਹਾਂ।
ਜੇ ਕੋਈ ਬੰਦਾ ਬੋਲਦਾ ਸੀਗਾ ਬੇਟ ਚੋਂ ਤਾਂ ਉਹ ਤੇ ਪਰਚਾ ਕਰਾ ਦਾਂਗੇ। ਹੁੰਦੇ ਨੇ ਨਾ ਪਰਚੇ, ਜਿਹਨੇ ਧਰਨਾ ਲਾਇਆ ਪਰਚਾ। ਬਾਕੀ ਗੱਲ ਆ, ਤੁਸੀਂ ਕੋਈ ਇਹੋ ਜਿਹੀ ਗੱਲ ਸੁਣੀ ਹੈ ਵੀ ਕਿਸੇ ਨਾਲ ਧੱਕੇ ਨਾਲ ਕਿਸੇ ਨੂੰ ਆਬਜੈਕਸ਼ਨ ਨੋ ਡਿਊ ਨਾ ਮਿਲਿਆ ਹੋਵੇ ਜਾਂ ਉੱਥੇ ਕਿਸੇ ਦਾ ਪਾੜਤਾ ਹੋਵੇ ਕਾਗਜ਼, ਤੇ ਇਹਨਾਂ ਦੇ ਸਿਰਹਾਣੇ ਕੌਣ ਬੈਠੇ ਹੁੰਦੇ ਨੇ?
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਤਾਂ ਅਸੀਂ ਇਸ ਸਮੇਂ ਨੀਲੋਂ ਜ਼ੋਨ ਦੇ ਹੈਡੋਂ ਬੇਟ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਭੁਪਿੰਦਰ ਸਿੰਘ ਰਠੌਰ ਉਹਨਾਂ ਦੇ ਲਈ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਹੋਣੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਚੋਣ ਪ੍ਰਚਾਰ ਦੇ ਵਿੱਚ। ਗੱਲਬਾਤ ਕਰ ਲੈਂਦੇ ਆ। ਐਮਐਲਏ ਸਾਹਿਬ, ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਚੋਣ ਪ੍ਰਚਾਰ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ, ਲੋਕਾਂ ਨੇ ਮਨ ਬਣਾਇਆ ਤਾਂ ਪਾਰਟੀ ਦੇ ਕੰਮਾਂ ਤੇ ਵੋਟਾਂ ਮੰਗਣ ਲੱਗੇ ਹੈ ਤੇ ਬਹੁਤ ਵਧੀਆ ਲੋਕਾਂ ਪਿੰਡ 'ਚ ਸਤਿਕਾਰ ਦੇ ਰਹੇ ਨੇ ਜੀ।
ਲਗਾਤਾਰ ਤੁਸੀਂ ਵੀ ਹਰ ਇੱਕ ਪਿੰਡ ਦੇ ਵਿੱਚ ਨਾਲ ਜਾ ਰਹੇ ਹੋ, ਰਠੌਰ ਸਾਹਿਬ ਦੀ ਕੰਪੇਨਿੰਗ ਦੇ ਵਿੱਚ ਵੀ ਜਾ ਰਹੇ ਹੋ, ਕਿਸ ਤਰ੍ਹਾਂ ਲੋਕ ਕਿਹੜੇ-ਕਿਹੜੇ ਕੰਮਾਂ ਤੋਂ ਆਮ ਆਦਮੀ ਪਾਰਟੀ ਦੇ ਪ੍ਰਭਾਵਿਤ ਹੋ ਰਹੇ ਨੇ?
ਦੇਖੋ ਜੀ, ਜੋ ਕੰਮ ਜਿੰਨੇ ਵੀ ਕਿਹਾ, ਕਹਿਣਾ ਮਤਲਬ ਜਿਹੜੀਆਂ ਗਰੰਟੀਆਂ ਕੀਤੀ ਪੂਰੀਆਂ ਕੀਤੀਆਂ ਨੇ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਵੀ ਅਗਲੀ ਵਾਰ ਜਦੋਂ ਅਸੀਂ ਆਪਣੇ ਲਈ ਵੋਟਾਂ ਮੰਗਣ ਆਉਂਗੇ, ਐਸੇ ਗੱਲ ਕਹਿ ਕੇ ਆਉਂਗੇ ਵੀ ਜੇ ਕੰਮ ਕੀਤੇ ਨੇ ਤਾਂ ਵੋਟ ਪਾਇਓ, ਕਿਉਂਕਿ ਸਾਰੇ ਕੰਮ ਕੀਤੇ ਨੇ ਜੋ ਜੋ ਲੋਕਾਂ ਨੂੰ ਕਹਿ ਕੇ ਗਏ, ਲੋਕਾਂ ਦੀ ਕਚਹਿਰੀ 'ਚ ਆਏ ਸੀਗੇ, ਉਹ ਸਾਰੇ ਕੰਮ ਹੋਣ ਲੱਗੇ ਹੋਏ ਨੇ। ਤੇ ਜੇ ਮੈਂ ਹੁਣ ਜਿਵੇਂ ਇਹਨਾਂ ਨੂੰ ਜ਼ਿਕਰ ਕੀਤਾ ਸੀਗਾ, ਬਹੁਤਾ ਨਹੀਂ ਆ, ਪਿਛਲੇ ਤਿੰਨ ਮਹੀਨੇ ਵਿੱਚ ਲਗਭਗ ਪੰਦਰਾਂ ਕਰੋੜ ਤੋਂ ਪਲੱਸ ਗ੍ਰਾਂਟਾਂ ਪਾਈਆਂ ਨੇ ਜਿਹੜੇ ਲੋਕਾਂ ਦੇ ਕੰਮਾਂ ਵਾਸਤੇ ਕਹਿ ਲਈਏ। ਉਹ ਤੋਂ ਪਹਿਲਾਂ ਜਿੰਨੇ ਵੀ ਕੰਮ ਗਰਾਊਂਡਾਂ ਦੀ ਗੱਲ ਕਰ ਲਈਏ, ਤੀਹ ਗਰਾਊਂਡ ਜਿਹੜੇ ਹੁਣ ਪਾਰਟੀ ਨੇ ਦਿੱਤੇ ਨੇ, ਤੇ ਮਤਲਬ ਸਾਰ ਹਰ ਕੰਮ ਪੂਰਾ ਤੇਜ਼ੀ ਨਾਲ ਚੱਲਣ ਲੱਗੇ ਹੋਏ ਨੇ ਜੀ।
ਐਮਐਲਏ ਸਾਹਿਬ, ਇੱਕ ਵਿਰੋਧੀ ਬੜਾ ਕਹਿੰਦੇ ਜਾਣਗੇ ਐਲੀਗੇਸ਼ਨ ਲਗਾਏ ਜਾ ਰਹੇ ਨੇ, ਤੰਦ ਕੱਸ ਰਹੇ ਨੇ, ਕਹਿੰਦੇ ਕਾਗਜ਼ਾਂ ਦੇ ਵਿੱਚ ਹੇਰ ਫੇਰ ਹੋਇਆ, ਕਹਿੰਦੇ ਕਾਗਜ਼ ਜਾਣਬੁੱਝ ਕੇ ਸਰਕਾਰ ਨੇ ਰੱਦ ਕਰਵਾਉਣ ਦੀ ਕੋਸ਼ਿਸ਼ ਕੀਤੀ, ਉਹ 'ਚ ਕਿੰਨੇ ਕੁ ਸੱਚਾਈ ਹੈ ਵੈਸੇ?
ਉਹਦੇ ਵਿੱਚ ਮੈਂ ਤੁਹਾਡੇ ਮੂਹਰੇ ਹੀ ਦੱਸ ਦਿੰਦਾ ਹੈਨਾ, ਇਹ ਪਾ ਦਿਓ ਚੰਗੀ ਤਰ੍ਹਾਂ ਕੱਟ ਕੇ ਜਾਂ ਅਲੱਗ ਚਲਾ ਦਿਓ। ਇੱਕ ਪਹਿਲਾਂ ਤੁਹਾਨੂੰ ਦੱਸਿਆ ਵੀ ਜਿੱਦਣ ਨੋਮੀਨੇਸ਼ਨ ਦੀ ਤਰੀਕ ਸੀਗੀ, ਤਿੰਨ ਵਜੇ ਹੀ ਰੌਲਾ ਪਾਉਣ ਲੱਗ ਗਏ। ਉਹਨਾਂ ਨੇ ਪਹਿਲਾਂ ਹੀ ਮਥਿਆ ਦੀ ਵਿਰੋਧ ਕਰਨਾ ਕਿ ਉਹ ਤਿੰਨ ਵਜੇ ਤੱਕ ਤਾਂ ਇਤਰਾਜ਼ ਲੱਗਣੇ ਸੀਗੇ, ਉਹ ਤੋਂ ਅਗਲੇ ਚੌਵੀ ਘੰਟੇ ਹੁੰਦੇ ਨੇ, ਪੰਜ ਵਜੇ ਧਰਨਾ ਲਾ ਕੇ ਬਹਿ ਗਏ। ਅਸਲ ਦੇ ਵਿੱਚ ਸੱਚਾਈ ਇਹ ਆ, ਇਹ ਜਿਹੜੀਆਂ ਤਿੰਨੇ ਪਾਰਟੀਆਂ ਨੇ ਇਹ ਲੜ ਕੇ ਰਲ ਕੇ ਚੋਣ ਲੜਨ ਲੱਗੇ ਹੋਏ ਨੇ। ਇਹ ਗੱਠਜੋੜ ਆ, ਅੰਦਰੂਨੀ ਗੱਠਜੋੜ, ਅਕਾਲੀ ਭਾਜਪਾ ਤੇ ਕਾਂਗਰਸ ਦਾ ਅੰਦਰੂਨੀ ਗੱਠਜੋੜ ਚੋਣ ਲੜਨ ਲੱਗਿਆ ਆਮ ਆਦਮੀ ਦੇ ਵਿਰੁੱਧ। ਉਹਦੇ ਆਧਾਰ ਨਾਲ ਇਹ ਨੇ ਸਭ ਤੋਂ ਪਹਿਲਾਂ ਜਿਹੜੇ ਇਹਨਾਂ ਨੇ ਇਤਰਾਜ਼ ਲਾਏ ਨੇ, ਕਿਸੇ ਇੱਕ ਦੂਜੇ ਤੇ ਨਹੀਂ ਲਾਏ, ਸਾਰੇ ਆਮ ਪਾਰਟੀ ਦੇ ਵਿਰੁੱਧ ਲਾਏ ਨੇ, ਪਹਿਲੀ ਗੱਲ। ਦੂਜੀ ਗੱਲ, ਤਿੰਨ ਵਜੇ ਧਰਨੇ ਦੇਣ ਦਾ ਕੋਈ ਕਾਰਨ ਬਣਦਾ ਨਹੀਂ ਹੈਗਾ। ਤੀਜੀ ਗੱਲ, ਜਾਤੀਵਾਲ ਸਾਹਿਬ ਕੱਲ ਕਹਿ ਰਹੇ ਨੇ ਜਾਤੀਵਾਲ ਸਾਹਿਬ ਦੇ ਕਾਗਜ਼ ਰੱਦ ਕਰਾਉਣ ਲੱਗੇ, ਤੁਹਾਡੇ ਦੱਸਣਾ ਉਹਨਾਂ ਦੇ ਵਿਰੁੱਧ ਕਿਸੇ ਨੇ ਇਤਰਾਜ਼ ਲਾਏ ਨਹੀਂ।
ਹਾਂ
ਚੌਥੀ ਗੱਲ, ਇੱਕ ਹੇਡੋਂ ਬੇਟ ਦਾ ਨਿਸ਼ੂ ਸ਼ਰਮਾ ਜੀ ਨੇ ਭਾਜਪਾ ਦੇ, ਉਹ ਕਹਿੰਦੇ ਸਾਡੇ ਹੇਡੋਂ ਬੇਟ ਦੇ ਵਿੱਚੋਂ ਸਾਡੇ ਕੈਂਡੀਡੇਟ ਦੇ ਪਤਾ ਕੋਈ ਡਰਾਮਾ ਕਰਕੇ ਵੀ ਰਿਜੈਕਟ ਕਰਾਤੇ ਜੀ, ਹੈਨਾ।
ਹਾਂ
ਉਹ ਬੰਦਾ ਚੋਣ ਲੜਨ ਲੱਗਿਆ, ਉਹਦੇ ਰਿਜੈਕਟ ਕਾਗਜ਼ ਰਿਜੈਕਟ ਨਹੀਂ ਹੋਏ ਹੈਗੇ।
ਹਾਂ
ਇਹ ਲੋਕਾਂ ਨੂੰ ਗੁੰਮਰਾਹ ਕਰਨ ਲੱਗੇ ਹੋਏ ਨੇ, ਇਹਨਾਂ ਨੂੰ ਆਪਣੀ ਹਾਰ ਦੀ। ਤੇ ਮੈਂ ਦੱਸਿਆ ਨਾ ਵੀ ਜਦੋਂ ਕਿਸੇ ਵਾਸਤੇ ਬਹੁਤ ਚੰਗਾ ਹੋਵੇ, ਕਹਿਣ ਵਾਸਤੇ ਕੁਝ ਮਾੜਾ ਨਾ ਹੋਵੇ, ਤਾਂ ਇੱਕ ਡਰਾਮੇਬਾਜ਼ੀ ਹੁੰਦੀ ਹੈ, ਬਦਨਾਮ ਕਰ ਦੋ, ਠੀਕ ਆ।
ਹਾਂ
ਪਰ ਇਹ ਜਿਹੜੇ ਲੋਕ ਨੇ, ਲੋਕ ਬੜੇ ਸਿਆਣੇ ਨੇ, ਤੁਹਾਡੇ ਥਰੂ ਦੱਸਣਾ ਚਾਹੁੰਦਾ, ਲੋਕ ਬੜੇ ਸਿਆਣੇ ਨੇ। ਇਹ ਤਿੰਨੇ ਪਾਰਟੀਆਂ ਇਸ ਗੱਠਜੋੜ ਦਾ, ਅੰਦਰੂਨੀ ਗੱਠਜੋੜ ਦਾ ਮੂੰਹ ਤੋੜਵਾਂ ਜਵਾਬ ਦੇਣਗੇ ਤੇ ਵੱਧ ਤੋਂ ਵੱਧ ਵੋਟਾਂ ਦੇ ਵਿੱਚ ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਬਲਾਕ ਸੰਮਤੀ ਮੈਂਬਰ ਜਿੱਤਣਗੇ, ਸਾਡੇ ਜਿਹੜੇ ਚੇਅਰਮੈਨ ਬਣਨਗੇ ਜੀ। ਇਹ ਤੁਹਾਡੇ ਮੂਹਰੇ ਹੀ ਆ। ਇਹ ਮੈਂ ਤੁਹਾਨੂੰ ਦੱਸਦੀ ਆ, ਜਿਹੜੀ ਜਿਹੜੀ ਗੱਲ ਕੀਤੀ ਕੱਲੀ ਕੱਲੀ ਸੱਚ ਆ ਜੀ, ਠੀਕ ਆ। ਤਿੰਨ ਵਜੇ ਇੱਕ ਕਾਂਗਰਸ ਦਾ ਆ ਗਿਆ ਜੀ ਉੱਥੇ ਵੀ ਆਹ ਨਹੀਂ ਹੁੰਦਾ, ਬਾਹ ਨਹੀਂ ਹੁੰਦਾ, ਫਿਰ ਤਰ੍ਹਾਂ ਤਰ੍ਹਾਂ ਇਲਜ਼ਾਮ। ਨਸ਼ਾ, ਉਹ ਨਸ਼ੇ ਦੇ ਵਿਰੁੱਧ ਤਾਂ ਸਾਡਾ ਪੂਰਾ ਵਧੀਆ ਚੱਲਦਾ। ਮੈਂ ਉੱਥੇ ਬੰਦੇ ਇਹੋ ਜਿਹੇ ਵੀ ਦੇਖੇ ਨੇ ਜਿਹੜੇ ਚੱਕੀਆਂ ਚਲਾਉਂਦੇ ਸੀ, ਬਾਅਦ ਚੱਕੀਆਂ 'ਚ ਲਿਆ ਕੇ ਤੁਹਾਨੂੰ ਪਤਾ ਹੀ ਆ ਨਸ਼ਾ, ਉਹਨਾਂ ਨੇ ਟਰੱਕ ਦੇ ਟਰੱਕ ਪੀਹ ਤੇ, ਠੀਕ ਆ, ਅੱਜ ਬਣੇ ਫਿਰਦੇ ਨੇ, ਬੜੀ ਪ੍ਰਾਪਰਟੀਆਂ ਬਣਾਈ ਫਿਰਦੇ ਨੇ, ਉਹ ਸਾਨੂੰ ਦੱਸਣਗੇ।
ਹਾਂ
ਤੁਸੀਂ ਸ਼ਰਮ ਕਰ ਲਿਆ ਕਰੋ ਕਿ ਤੁਸੀਂ ਜਿਹੜਾ ਨਸ਼ਾ ਨਸ਼ਾ ਫੈਲਾਇਆ ਤੁਸੀਂ, ਅਸੀਂ ਤੁਹਾਡੇ ਬੀਜੇ ਹੋਏ ਕੰਡੇ ਚੁਗਣ ਲੱਗੇ ਹੋਏ ਆ। ਅੱਜ ਜਿੰਨਾ ਵੀ ਗੰਦ ਪਿਆ, ਜੇ ਮੈਂ ਬੇਟ ਦੀ ਗੱਲ ਕਰਾਂ, ਬੇਟ ਦੇ ਵਿੱਚ ਇਹਨਾਂ ਪਾਰਟੀਆਂ ਜਿੱਥੇ ਪਹਿਲੋਂ ਵੀ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਉੱਚੇ ਟਿੱਬੇ ਸੀਗੇ, ਉੱਥੇ ਵੀਹ ਵੀਹ ਫੁੱਟ ਟੋਏ ਪਾਏ ਹੋਏ ਨੇ, ਜੱਦੇ ਬਣੇ ਆ ਨਾ। ਆ ਸੜਕਾਂ ਤਾਂ ਹੀ ਬਚੀਆਂ ਹੋਈਆਂ ਨੇ। ਇਹਨਾਂ ਮੰਗੋ ਅੱਗੇ ਕੀ ਹੁੰਦਾ ਸੀ? ਅੱਗੇ ਜਿਹੜੇ ਰੇਤੇ ਦੀ ਗੱਲ ਚੱਲਦੀ ਸੀ, ਜੇ ਸ਼ਰੇਆਮ ਇੱਥੇ ਮਾਈਨਿੰਗ ਹੁੰਦੀ ਸੀਗੀ, ਜੇ ਕੋਈ ਬੰਦਾ ਬੋਲਦਾ ਸੀਗਾ ਬੇਟ ਚੋਂ ਤਾਂ ਉਹ ਤੇ ਪਰਚਾ ਕਰਾ ਦੇਣਗੇ, ਹੁੰਦੇ ਨੇ ਨਾ ਪਰਚੇ, ਜਿਹਨੇ ਧਰਨਾ ਲਾਇਆ ਪਰਚਾ। ਇਹ ਸਾਡਾ ਰਿਕਾਰਡ ਆ, ਜਿੱਦੀ ਸਰਕਾਰ ਹੋਈ ਆ ਕਿਸੇ ਦੇ ਪਰਚਾ ਨਹੀਂ ਹੋਇਆ, ਨਾ ਕੋਈ ਧਰਨਾ ਲੱਗਿਆ। ਜਦੋਂ ਵੀ ਸਾਡੇ ਕੋਲ ਕਾਲ ਗਈ ਆ, ਉਹਨਾਂ ਦੇ ਵਿਰੁੱਧ ਅਸੀਂ ਖੜੇ ਆ, ਉਹਨਾਂ ਦੇ ਪਰਚੇ ਕਰਾਏ ਨੇ ਮਾਈਨਿੰਗ ਵਾਲਿਆਂ ਤੇ, ਤੇ ਲੋਕਾਂ ਦੇ ਨਾਲ ਖੜੇ ਆ, ਲੋਕਾਂ ਦਾ ਦਿਲ ਜਿੱਤਣ ਵਾਸਤੇ ਆ ਕਿ ਲੋਕਾਂ ਨੇ ਬੜਾ ਵੱਡਾ ਸਤਿਕਾਰ ਦਿੱਤਾ, ਆਮ ਪਰਿਵਾਰਾਂ ਚੋਂ ਉੱਠ ਕੇ ਸਾਨੂੰ ਇੱਥੇ ਤੱਕ ਲੈ ਕੇ ਆਏ ਆ। ਤੇ ਇਹ ਬਖਲਾਈਆਂ ਹੋਈਆਂ ਤਿੰਨੇ ਪਾਰਟੀਆਂ, ਕਿਉਂਕਿ ਸਾਰੀਆਂ ਤੁਹਾਨੂੰ ਪਤਾ ਹੀ ਆ ਆਮ ਆਦਮੀ ਪਾਰਟੀ ਦੇ ਵਿਰੁੱਧ ਬੋਲਣ ਗਈਆਂ ਨੇ, ਕਿਸੇ ਨੇ ਕੋਈ ਕਿਸੇ ਹੋਰ ਪਾਰਟੀ ਦੇ ਪੇਪਰ ਵਿਰੁੱਧ ਇਹਨਾਂ ਨੇ ਉਹ ਵੀ ਨਹੀਂ ਲਾਇਆ ਹੈਗਾ। ਤੇ ਮੈਂ ਇਹਨਾਂ ਨੂੰ ਕਹਿਣਾ ਚਾਹਾਂਗਾ ਵੀ ਅਕਾਲੀ, ਭਾਜਪਾ ਤੇ ਕਾਂਗਰਸ ਤੁਹਾਡਾ ਜੇ ਅੰਦਰੂਨੀ ਗੱਠਜੋੜ ਆ, ਇਹ ਜੱਗ ਜ਼ਹਿਰ ਹੋ ਗਿਆ। ਲੋਕ ਤਿਆਰੀ ਕਰੀ ਬੈਠੇ ਨੇ ਤੁਹਾਨੂੰ ਹਰਾਉਣ ਵਾਸਤੇ, ਜ਼ੋਰ ਜਿੰਨਾ ਮਰਜ਼ੀ ਲਾ ਲਓ, ਸਾਡੀ ਤਾਂ ਤਾਕਤ ਇਹ ਲੋਕ ਨੇ, ਸਾਡੇ ਨਾਲ ਲੋਕ ਖੜੇ ਨੇ, ਠੀਕ ਆ। ਤੁਹਾਡੇ ਕੋਲ ਝੂਠ ਖੜਾ, ਫਰੇਬ ਖੜਾ, ਠੀਕ ਆ, ਜਾਂ ਪੈਸੇ ਦੀ ਤਾਕਤ ਖੜੀ ਆ, ਸਾਡੇ ਨਾਲ ਸਾਡੇ ਲੋਕ ਖੜੇ, ਸਾਡੇ ਲੋਕਾਂ ਦੀ ਤਾਕਤ ਖੜੀ ਆ, ਤੁਹਾਨੂੰ ਹਰਾਉਣਗੇ ਤੇ ਇਹਨਾਂ ਨੂੰ ਜਿਤਾਉਣਗੇ। ਮੇਰੇ ਸਾਰੇ ਕੈਂਡੀਡੇਟ ਨੂੰ ਧੰਨਵਾਦ ਹੀ ਕਰਦੇ ਆ।
ਕਹਿੰਦੇ ਅਸੀਂ ਦੇਖ ਰਹੇ ਸੀ ਕੱਲ ਇੱਕ ਸ਼੍ਰੋਮਣੀ ਅਕਾਲੀ ਦਲ ਦੇ, ਕਹਿੰਦੇ ਅਸੀਂ ਜਦੋਂ ਚੋਣ ਪ੍ਰਚਾਰ 'ਚ ਪਹੁੰਚੇ ਰਠੌਰ ਸਾਹਿਬ ਦੇ, ਕਹਿੰਦੇ ਮੇਰਾ ਪਰਿਵਾਰ ਸਾਰਾ ਸ਼੍ਰੋਮਣੀ ਅਕਾਲੀ ਦਲ ਹੈ, ਮੇਰੇ ਬਜ਼ੁਰਗ ਦਾਦੇ ਪੜਦਾਦੇ, ਪਰ ਕਹਿੰਦੇ ਅਸੀਂ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ।
ਬਿਲਕੁਲ ਜੀ, ਤੁਸੀਂ ਦੇਖੀਏ ਸਹੂਲਤਾਂ ਨੇ, ਰਾਤਾਂ ਝੱਕੜੀਆਂ ਬੰਦ ਹੋ ਗਈਆਂ ਕਿਸਾਨਾਂ ਦੀਆਂ, ਛੇ ਸੌ ਵੋਲਟ ਜਿਹੜੇ ਯੂਨਿਟ ਆ ਬਿਜਲੀ ਦਾ ਮਿਲਣ ਲੱਗ ਗਿਆ। ਉਹਨਾਂ ਨਾਲ ਤਾਂ ਉਹ ਬੈਠੇ ਹੁੰਦੇ ਜਿੱਥੇ ਗੱਲ ਕਰਦੇ ਧੱਕੇਸ਼ਾਹੀ ਹੋਵੇ, ਉਹ ਲਾ ਕੇ ਬੈਠੇ ਹੁੰਦੇ ਨੇ ਉਹਨਾਂ ਦੇ, ਜਿਹੜੇ ਪਰਚੇ ਪਾੜ ਪਾੜ ਕੇ ਹਨਾ ਸਰਪੰਚ ਦੀ ਵੋਟਾਂ 'ਚ ਜਾਣ ਤੱਕ ਨਹੀਂ ਦਿੰਦੇ, ਸ਼ਹਿਰ ਨਹੀਂ ਪੜਨ ਦਿੰਦੇ।
ਬਾਕੀ ਗੱਲ ਆ, ਤੁਸੀਂ ਕੋਈ ਇਹੋ ਜਿਹੀ ਗੱਲ ਸੁਣੀ ਹੈ ਵੀ ਕਿਸੇ ਨਾਲ ਧੱਕੇ ਨਾਲ ਕਿਸੇ ਨੂੰ ਆਬਜੈਕਸ਼ਨ ਨੋ ਡਿਊ ਨਾ ਮਿਲਿਆ ਹੋਵੇ ਜਾਂ ਉੱਥੇ ਕਿਸੇ ਦਾ ਪਾੜਤਾ ਹੋਵੇ ਕਾਗਜ਼? ਤੇ ਇਹਨਾਂ ਦੇ ਸਿਰਹਾਣੇ ਕੌਣ ਬੈਠੇ ਹੁੰਦੇ ਨੇ? ਜਿਹੜੇ ਕੈਂਡੀਡੇਟਾਂ ਨੂੰ ਮਾਸ਼ੂ ਵਾਲੇ ਪਹੁੰਚਣ ਨਹੀਂ ਦਿੰਦੇ, ਠੀਕ ਆ?
ਅਸੀਂ ਇੱਕ
ਇਹਨਾਂ ਦੀ ਗੁੰਡਾਗਰਦੀ ਇਹਨਾਂ ਲੋਕਾਂ ਨੇ ਖਤਮ ਕਰੀ ਹੈ ਤੇ ਮੈਂ ਬੜੇ ਮਾਣ ਨਾਲ ਕਹਿੰਦਾ ਇਹ ਲੋਕ ਸਾਡੇ ਨਾਲ ਜ਼ਰੂਰ ਖੜਨਗੇ। ਤੇ ਉਹਨਾਂ ਨੂੰ ਇਹੀ ਡਰ ਸਤਾਇਆ ਆ, ਉਹੀ ਤੁਹਾਨੂੰ ਪਤਾ ਹੀ ਹੈ, ਹੁਣ ਇਹੀ ਜੱਪਣ ਲੱਗੇ ਹੋਏ ਨੇ ਵੀ ਧੱਕਾ ਹੋਵੇ। ਕਿਹੜਾ ਧੱਕਾ ਹੋਵੇ ਯਾਰ, ਕਿਹੜਾ?
ਅਸੀਂ ਐਮਐਲਏ ਸਾਹਿਬ ਇੱਕ ਹੋਰ ਗੱਲ ਦੇਖੀ, ਜਿਸ ਦਿਨ ਪੜਤਾਲ ਹੋਣੀ ਸੀਗੀ ਉਸ ਦਿਨ ਕੈਂਡੀਡੇਟ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਬੀਜੇਪੀ ਦਾ, ਉਹ ਆ ਕੇ ਕਹਿੰਦੇ ਉੱਥੇ ਬਹਿ ਗਿਆ ਧਰਨੇ 'ਚ, ਉਹ ਕਹਿੰਦਾ ਮੇਰੇ ਤਾਂ ਰੱਦ ਹੋ ਗਏ ਕਾਗਜ਼, ਪਰ ਜਦ ਅਸੀਂ ਲਿਸਟ ਦੇਖੀ ਉਹਨਾਂ ਦਾ ਨਾਮ ਲਿਸਟ ਦੇ ਵਿੱਚ ਸੀ।
ਇਹ ਮੈਂ ਤੁਹਾਨੂੰ ਢਾਹੇ ਦੀ ਗੱਲ ਦੱਸਦਾ, ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਜੋ ਇੱਥੇ ਰੌਲਾ ਪਾਤਾ। ਪਹਿਲੀ ਗੱਲ ਆ ਉਹੀ ਦੱਸਾਂ, ਤਿੰਨ ਵਜੇ ਕੋਈ ਲੱਗਦਾ ਨਹੀਂ ਕਿ ਜਦੋਂ ਇਤਰਾਜ਼ਾਂ ਦਿਨ ਤਿੰਨ ਵਜੇ ਦਾ ਇਤਰਾਜ਼ ਲੱਗਣ ਤੋਂ ਬਾਅਦ ਅੱਗੇ ਚੌਵੀ ਘੰਟੇ ਹੁੰਦੇ ਨੇ, ਜਦੋਂ ਨੋਮੀਨੇਸ਼ਨ ਵਾਪਸ ਲੈਣੇ ਨੇ ਉਸ ਤੱਕ ਦਾ ਟਾਈਮ ਹੁੰਦਾ ਉਸ ਉਹ ਕਲੀਅਰ ਕਰਨ ਵਾਸਤੇ। ਤੁਸੀਂ ਦੇਖੋ, ਇੱਕ ਤਿੰਨ ਵਜੇ ਕੋਈ ਇਤਰਾਜ਼ ਲੱਗਦਾ, ਉਹ ਇਤਰਾਜ਼ ਕਲੀਅਰ ਕਰਨ ਵਾਸਤੇ ਉਹ ਭੇਜਣਗੇ ਸੰਬੰਧਿਤ ਮਹਿਕਮੇ ਨੂੰ, ਉਹ ਈਓ ਦਫ਼ਤਰ ਜਾਊਗਾ ਜਾਂ ਬੀਡੀਪੀਓ ਦਫ਼ਤਰ ਜਾਊਗਾ, ਫਿਰ ਉਹ ਗਾਹਾਂ ਪੜਤਾਲ ਕਰਨਗੇ ਵੀ ਸਹੀ ਆ ਜਾਂ ਗਲਤ ਆ, ਇਹੀ ਟਾਈਮ ਲੱਗੂਗਾ ਨਾ। ਇਹ ਤਾਂ ਜਦੋਂ ਥੋੜਾ ਜਿਹਾ ਜਿਵੇਂ ਹਾਲ ਉੱਠਦਾ ਹੁੰਦਾ, ਜਿੰਦਾਬਾਦ ਮੁਰਦਾਬਾਦ ਜਿੰਦਾਬਾਦ, ਇਹਨਾਂ ਦੇ ਪੱਲੇ ਜਿੰਦਾਬਾਦ ਮੁਰਦਾਬਾਦ ਹੀ ਆ ਤੇ ਸਾਡੇ ਪੱਲੇ ਸਾਡੇ ਲੋਕ ਜਿੱਤ ਪਾਉਣਗੇ। ਇਹ ਸਹੀ ਤੁਹਾਡੇ ਮੂਹਰੇ ਮੈਂ ਹੁਣ ਤੁਹਾਨੂੰ ਦੱਸਦਾ ਜੀ।
ਰਠੌਰ ਸਾਹਿਬ, ਕਿਸ ਤਰ੍ਹਾਂ ਦਾ ਉਤਸ਼ਾਹ ਲੋਕਾਂ 'ਚ ਹੈਗਾ ਅੱਜ ਚੋਣ ਪ੍ਰਚਾਰ 'ਚ? ਲਗਾਤਾਰ ਸਵੇਰ ਦੇ ਅਸੀਂ ਵੀ ਦੇਖ ਰਹੇ ਹਾਂ ਹਲਕਾ ਵਿਧਾਇਕ ਪਹੁੰਚੇ ਹੋਏ ਨੇ, ਲੋਕ ਕਿੰਨੇ ਕੁ ਉਤਸ਼ਾਹ ਦੇ ਨਾਲ ਇਸ ਚੋਣ ਪ੍ਰਚਾਰ ਦਾ ਹਿੱਸਾ ਬਣ ਰਹੇ?
ਦੇਖੋ, ਐਮਐਲਏ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ, ਲੋਕਾਂ 'ਚ ਬਹੁਤ ਜ਼ਿਆਦਾ ਭਾਰੀ ਉਤਸ਼ਾਹ ਹੈ। ਸਭ ਤੋਂ ਵੱਡੀ ਗੱਲ ਹੈ ਵੀ ਲੋਕ ਜੋ ਸਰਕਾਰ ਦੀਆਂ ਨੇ ਨੀਤੀਆਂ ਨੇ ਉਹਨੂੰ ਪਸੰਦ ਕਰ ਰਹੇ ਨੇ। ਜਾਂ ਅੱਜ ਐਮਐਲਏ ਸਾਹਿਬ ਜਾਂ ਅਸੀਂ ਮੈਦਾਨ ਵਿੱਚ ਉਤਰੇ ਹਾਂ, ਕੰਮਾਂ ਕਰਕੇ ਉਤਰੇ ਹਾਂ, ਹੋਰ ਵਾਅਦਿਆਂ ਕਰਕੇ, ਝੂਠੇ ਵਾਅਦਿਆਂ ਕਰਕੇ ਨਹੀਂ ਉਤਰੇ। ਸੋ ਸਾਨੂੰ ਪੂਰੀ ਉਮੀਦ ਹੈ ਸਰਕਾਰ ਦੇ ਸਾਰੇ ਕੰਮ ਲੋਕਾਂ ਦੇ ਵਿੱਚ ਹੋਏ ਹੋਏ ਨੇ, ਗਰਾਊਂਡ ਲੈਵਲ ਤੇ ਕੰਮ ਹੋਏ ਹੋਏ ਨੇ। ਸੋ ਇੱਕ ਇੱਕ ਵੋਟ ਜਿਹੜੀ ਹੈ ਸਾਨੂੰ ਪੈ ਕੇ ਅਸੀਂ ਇਹ ਚੋਣ ਜਿੱਤਾਂਗੇ।
ਲੋਕ ਤੁਹਾਡੇ ਨਾਲ ਅਸੀਂ ਦੇਖ ਰਹੇ ਸੀ ਗੱਲਬਾਤ ਕਰ ਰਹੇ ਸੀ, ਕੋਈ ਮੁੱਦਾ ਦੱਸ ਰਹੇ ਸੀ ਜਾਂ ਤੁਹਾਡੀਆਂ ਸਕੀਮਾਂ ਜਿਹੜੀਆਂ ਆਮ ਆਦਮੀ ਪਾਰਟੀ ਤੋਂ ਉਸ ਤੋਂ ਖੁਸ਼ ਹੋ ਕੇ ਗੱਲਬਾਤ ਕਰਨ ਲਈ?
ਉਹ ਸਕੀਮਾਂ ਤੋਂ ਖੁਸ਼ ਨੇ ਜੀ। ਉਹ ਕਹਿੰਦੇ ਸਾਨੂੰ ਪਹਿਲੀ ਵਾਰ ਇਹ ਹੋਇਆ ਕਿ ਜੋ ਕਿਹਾ ਗਿਆ ਉਹ ਕੀਤਾ ਗਿਆ। ਜੋ ਪਾਰਟੀ ਨੇ ਪਹਿਲੀ ਵਾਰ, ਜੇ ਇਹੋ ਜਿਹੀ ਪਾਰਟੀ ਇਹ ਹੈ, ਜੋ ਇਹਨਾਂ ਨੇ ਵਾਅਦੇ ਕੀਤੇ ਤੇ ਉਹ ਇੱਕ ਇੱਕ ਵਾਅਦਾ ਪਾਰਟੀ ਨੇ ਪੂਰਾ ਕੀਤਾ।
ਲਾਸਟ ਦੇ ਵਿੱਚ ਕੀ ਅਪੀਲ ਕਰਨਾ ਚਾਹੋਗੇ ਆਪਣੇ ਵੋਟਰਾਂ ਨੂੰ, ਇਹ ਪਿੰਡ ਦੇ ਲੋਕਾਂ ਨੂੰ ਖਾਸ ਕਰਕੇ?
ਮੇਰੀ ਅਪੀਲ ਆ ਸਾਰੇ ਵੋਟਰਸ ਨੂੰ, ਦੇਖੋ ਇਹੋ ਜਿਹੀ ਪਾਰਟੀ ਆਪਾਂ ਨੂੰ ਨਹੀਂ ਮਿਲਣੀ। ਇੱਕ ਇੱਕ ਵੋਟ ਪਾ ਕੇ ਸਾਨੂੰ ਇੱਥੋਂ ਲੀਡ ਦੇ ਦੇ ਕੇ ਜਿਤਾਓ ਤਾਂ ਜੋ ਅਸੀਂ ਬੇਟ ਹਲਕੇ ਦਾ ਹੋਰ ਜੋ ਰਹਿੰਦੇ ਕਾਰਜ ਨੇ ਪੂਰੇ ਪੂਰੇ ਤਨਦੇਹੀ ਦੇ ਨਾਲ ਪੂਰੇ ਕਰ ਸਕੀਏ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਹਲਕਾ ਵਿਧਾਇਕ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਿਹੜੇ ਭੁਪਿੰਦਰ ਸਿੰਘ ਰਠੌਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਐਮਐਲਏ ਸਾਹਿਬ ਦਾ ਇਹ ਕਹਿਣਾ ਹੈ ਕਿ ਉਤਸ਼ਾਹ ਲੋਕਾਂ ਦੇ ਵਿੱਚ ਬਹੁਤ ਹੈ, ਲੋਕ ਆਮ ਆਦਮੀ ਪਾਰਟੀ ਦੀਆਂ ਸਕੀਮਾਂ ਤੋਂ ਖੁਸ਼ ਨੇ, ਕੰਮਾਂ ਤੋਂ ਖੁਸ਼ ਨੇ। ਕਾਗਜ਼ਾਂ ਦੀ ਗੱਲ ਜਦੋਂ ਕੀਤੀ ਗਈ ਕਿ ਵਿਰੋਧੀ ਤੰਦ ਕੱਸਦੇ ਸੀ, ਨਿਸ਼ਾਨੇ ਲਗਾਉ ਸਾਧਦੇ ਸੀ ਕਿ ਕਾਗਜ਼ ਰੱਦ ਕਰਵਾ ਦਿੱਤੇ, ਤਾਂ ਉਹਨਾਂ ਨੇ ਕਿਹਾ ਕਿ ਕਿਸੇ ਦੇ ਵੀ ਕਾਗਜ਼ ਰੱਦ ਜਿਹੜੇ ਆ ਨਹੀਂ ਕਰਵਾਏ ਗਏ। ਜੋ ਬਣਦਾ ਇਤਰਾਜ਼ ਕਿਸੇ ਦੇ ਉੱਤੇ ਅਜਿਹੀ ਗੱਲ ਨਹੀਂ ਕੀਤੀ ਗਈ, ਕੋਈ ਇਤਰਾਜ਼ ਜਿਹੜਾ ਹੈ ਕਿਸੇ ਦੇ ਵੱਲੋਂ ਵੀ ਨਹੀਂ ਲਗਾਇਆ ਗਿਆ। ਉਹੀ ਚੋਣ ਲੜ ਰਹੇ ਹੋਏ ਨੇ ਜਿਨ੍ਹਾਂ ਨੇ ਕਾਗਜ਼ ਭਰੇ ਸੀਗੇ, ਜਿਨ੍ਹਾਂ ਦੇ ਕਾਗਜ਼ ਪੂਰੇ ਸੀ, ਉਹ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤੇ ਆਮ ਆਦਮੀ ਪਾਰਟੀ ਇਹਨਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਆਪਣੀ ਜਿੱਤ ਹੈ ਜਿਹੜੀ ਆਪਣੇ ਕੰਮਾਂ ਨੂੰ ਲੈ ਕੇ, ਜਿਹੜੇ ਕੰਮ ਚਾਰ ਸਾਲ 'ਚ ਕੀਤੇ ਨੇ ਉਸ ਨੂੰ ਲੈ ਕੇ ਜਿੱਤ ਹਾਸਲ ਕਰੇਗੀ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।